ਬਾਈ ਮੇਰਾ।
ਬਾਈ ਦਾ ਨਾਮ ਕੀ ਆ?
ਵੀਰਾ।
ਕੀ ਕਾਹਦੇ ਵਾਸਤੇ, ਤੂੰ ਕੀ ਕਰਾਉਣਾ ਉਹ ਤੋਂ?
ਉਹ ਉੱਥੇ ਗਿਆ।
ਕਿਉਂ? ਪਤਾ ਨਹੀਂ, ਪਤਾ ਨਹੀਂ।
ਮਿੱਟੀ ਕਹਿੰਦਾ।
ਕੌਣ?
ਮੇਰਾ ਵੀਰਾ।
ਤੇਰੇ ਵੀਰੇ ਦਾ ਕੀ ਨਾਮ ਆ? ਵੱਡਾ?
ਵੱਡਾ।
ਵੱਡਾ ਕੌਣ ਆ?
ਮੇਰਾ ਵੀਰਾ।
ਅੱਛਾ, ਤੇਰਾ ਵੀਰਾ, ਵੀਰੇ ਦਾ ਨਾਂ? ਕਿੱਥੇ ਆ ਬੱਕਰੀਆਂ?
ਬੱਕਰੀਆਂ।
ਤੇ ਹੋਰ ਕੀ ਆ? ਖੜਾ ਹੋ ਕੇ ਵੇਖ।
ਹੋਰ ਕੀ ਹੈ? ਖੜਾ ਹੋ ਕੇ।
ਹੋਰ ਕੀ ਕੀ ਆ?
ਅਰੇ ਮੱਝਾਂ।
ਤੇ ਹੋਰ?
ਉਹ ਡਾਂਗ ਆਈ ਫੜਦੀ ਪਈ।
ਹੋਏ।
ਡਾਂਡ।
ਉਹ
ਉਹ ਇੱਕ ਕਰਦੀਆਂ।
ਆਪਦਾ ਨਾਂ ਤਾਂ ਦੱਸ ਦੇ।
ਤੇ ਤੇਰਾ ਨਾਂ ਕੀ ਆ?
ਖੜਾ ਹੋ ਤੂੰ ਯਾਰ।
ਖੜਾ ਹੋ ਕੇ ਦੱਸ ਭਵਜੋਤ।
ਭਵਜੋਤ ਸਿੱਧੂ।
ਥਾਪੀ ਕਿਵੇਂ ਮਾਰ ਦਿੰਦਾ ਬੇਟੇ?
ਥਾਪੀ।
ਸਿੱਧੂ ਮੂਸੇਵਾਲਾ।
ਤੇਰਾ ਥਾਪੀ ਕਿਵੇਂ ਮਾਰਦਾ? ਆਏਂ ਕਰਕੇ। ਤੇ ਉਹ ਗਾਣੇ ਕਿਵੇਂ ਗਾਉਂਦਾ ਹੁੰਦਾ ਸਿੱਧੂ ਮੂਸੇਵਾਲਾ?
ਆਏਂ ਗਾਉਂਦਾ ਹੁੰਦਾ।
ਤੇ ਮੈਕ ਕਿਵੇਂ ਫੜਦਾ ਮੈਕ? ਆਏਂ ਫੜਦਾ। ਤੇ ਟਰੈਕਟਰ ਕਿਵੇਂ ਚਲਾਉਂਦਾ ਹੁੰਦਾ? ਕਿਵੇਂ?
ਆਏਂ, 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 ਆਏਂ।
ਟਰੈਕਟਰ ਕਿਹੜਾ ਫੇਵਰੇਟ ਆ ਤੇਰਾ?
911।
911।
ਉਹ ਮੈਂ ਪੈਂਤੀ ਤੇ ਰੱਖਦਾ।
ਅੱਛਾ, ਤੇ ਸਿੱਧੂ ਮੂਸੇਵਾਲੇ ਕੋਲ ਹੈਗਾ 911?
ਹਾਂ।
ਅੱਛਾ।
ਮੁੱਠ ਦੀ ਹੈਗਾ।
ਅੱਛਾ, ਸਿੱਧੂ ਮੂਸੇ ਕੋਲ ਕੀ ਆ? ਓਏ ਭਵਜੋਤ, ਮੈਂ ਭੱਬੂ ਲਿਆਉਣਾ ਫਿਰ। ਨਾਂ ਕੀ ਦੱਸੀ?
ਭਵਜੋਤ ਸਿੱਧੂ।
ਸਿੱਧੂ।
ਹਾਂ।
Bhullar. ਸਿੱਧੂ ਕੌਣ ਸੀ?
ਉਹ ਮੂਤਾ।
ਮਰ ਗਿਆ। ਤੇ ਸਿੱਧੂ ਮੂਸੇ ਦੇ ਉਹ ਹੈਗੇ ਮੰਮੀ ਡੈਡੀ?
ਹਾਂ, ਉਹ ਹੈਗੇ ਆ, ਉਹ ਵੀ ਹੈਗੇ ਆ।
ਹੈਗੇ ਆ? ਤੇ ਉਹ ਇਕੱਲੇ ਹੀ ਰਹਿੰਦੇ ਆ ਹੁਣ?
ਹਾਂ।